ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Harjot Kaur, ਤੁਸੀਂ ਦੇਖ ਰਹੇ ਹੋ Punjab Belt Channel. ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ Harjot Kaur ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਤਿੰਨ ਵੱਡੇ ਮੁੱਦੇ ਨੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕਰਨ ਦੇ ਲਈ। ਇੱਕ ਤਾਂ ਇਹ ਕਿ ਕਾਂਗਰਸ party ਦੇ ਵਿੱਚ ਇੱਕ ਜਿਹੜੀ ਨਵੀਂ ਤਰ੍ਹਾਂ ਦੀ ਸਿਆਸਤ ਦੀ ਸ਼ੁਰੂਆਤ ਹੋਈ ਹੈ, ਉਸ ਦੇ ਉੱਪਰ ਗੱਲ ਜ਼ਰੂਰ ਸਾਂਝੀ ਕਰਨਾ, ਵੱਖ-ਵੱਖ ਸਥਿਤੀਆਂ ਦੇ ਉੱਪਰ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਨਾ। ਦੂਜਾ ਕਿ ਭਾਵੇਂ ਮੁੱਖ ਮੰਤਰੀ Bhagwant mann ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕਰਨ ਦੇ ਲਈ ਸਾਢੇ ਚਾਰ ਵਜੇ, ਸ਼ਾਮ ਸਾਢੇ ਚਾਰ ਵਜੇ ਦਾ ਸਮਾਂ ਦਿੱਤਾ ਗਿਆ ਸਪਸ਼ਟੀਕਰਨ ਆਪਣਾ ਦੇਣ ਦੇ ਲਈ, ਪਰ ਪਤਾ ਇਹ ਚੱਲਿਆ ਹੈ ਕਿ ਮੁੱਖ ਮੰਤਰੀ Bhagwant mann ਸਵੇਰੇ ਸਵੇਰੇ ਹੀ ਪੰਦਰਾਂ ਤਰੀਕ ਨੂੰ ਜੋ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕਰਨਗੇ ਆਪਣਾ ਸਪਸ਼ਟੀਕਰਨ ਦੇਣ ਲਈ। ਪਰ ਸਭ ਤੋਂ ਪਹਿਲਾਂ ਪ੍ਰੋਗਰਾਮ ਦੇ ਵਿੱਚ ਸ਼ੁਰੂਆਤ ਇਸ ਖਬਰ ਦੇ ਨਾਲ ਕਰਨਾ ਕਿ SIT ਨੂੰ ਭਾਵੇਂ ਕਿ ਕਈ ਪਵਿੱਤਰ ਸਰੂਪਾਂ ਬਾਰੇ ਜਾਣਕਾਰੀ ਤਾਂ ਮਿਲ ਗਈ ਹੈ, ਪਰ SIT ਜਿਹੜੀ ਹੈ, ਪਤਾ ਇਹ ਚੱਲਿਆ ਕਈ ਤਰ੍ਹਾਂ ਦੇ ਖਬਰਾਂ ਤੋਂ, ਕਈ ਤਰ੍ਹਾਂ ਦੇ ਸੂਤਰਾਂ ਤੋਂ ਜਾਣਕਾਰੀ ਇਹ ਮਿਲ ਰਹੀ ਹੈ ਕਿ SIT ਨੇ ਪਹੁੰਚ ਕੀਤੀ ਹੈ ਐਸਜੀਪੀਸੀ ਦੇ ਦਫ਼ਤਰ ਅਤੇ ਉਹ ਚਾਹ ਰਹੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੁਝ ਰਿਕਾਰਡ ਜੋ ਹੈ ਉਹਨਾਂ ਨੂੰ ਦਿੱਤੇ ਜਾਣ ਤਾਂ ਕਿ ਪੂਰੀ ਜਾਂਚ ਜੋ ਹੈ ਕੀਤੀ ਜਾਵੇ। ਸੋ ਹੁਣ ਸਥਿਤੀਆਂ ਬਾਰੇ ਗੱਲ ਜ਼ਰੂਰ ਸਾਂਝੀ ਕਰਨਾ, ਜਦੋਂ ਜਦੋਂ ਕਿ jathedar shri Akal takhat sahib ਨੇ ਭਰੋਸਾ ਦਿੱਤਾ ਸੀ SIT ਨੂੰ ਕਿ ਉਹਨਾਂ ਨੂੰ ਸਹਿਯੋਗ ਕੀਤਾ ਜਾਵੇਗਾ ਇਸ ਸਾਰੀ ਜਾਂਚ ਦੇ ਵਿੱਚ, ਤੇ ਹੁਣ ਕੀ ਐਸਜੀਪੀਸੀ ਜੋ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਿਕਾਰਡ ਉਪਲਬਧ ਕਰਵਾਏ ਜਾਣਗੇ SIT ਨੂੰ ਆਪਣੀ ਜਾਂਚ ਨੂੰ ਜਾਰੀ ਰੱਖਣ ਦੇ ਲਈ? ਸਭ ਤੋਂ ਪਹਿਲਾਂ ਇਸੇ ਸਵਾਲ ਦੇ ਨਾਲ ਅੱਗੇ ਵਧਿਓ, ਸਥਿਤੀਆਂ ਹੁਣ ਕੀ ਕਹਿ ਰਹੀਆਂ ਨੇ?
ਦੇਖੋ, ਇਹ ਲਗਾਤਾਰ ਮੀਡੀਆ ਦੇ ਵਿੱਚ ਚਰਚਾਵਾਂ ਵੀ ਚੱਲ ਰਹੀਆਂ ਨੇ, ਸੁਰਖੀਆਂ ਬਣ ਰਹੀਆਂ ਨੇ ਮੀਡੀਆ ਦੀਆਂ ਕਿ ਜਿਹੜੀ ਪੰਜਾਬ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ, ਜਿਹਨੇ ਉਹਨਾਂ ਸੋਲਾਂ ਵਿਅਕਤੀਆਂ ਤੇ ਐਫ ਆਈ ਆਰ ਦਰਜ ਕੀਤੀ ਹੈ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ Akal takhat sahib ਦੀ ਸਰਦਾਰ ਈਸ਼ਰ ਸਿੰਘ ਦੀ ਪੜਤਾਲੀਆ ਰਿਪੋਰਟ ਦੇ ਆਧਾਰ ਤੇ। ਹੁਣ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ, ਇਸ ਤਰ੍ਹਾਂ ਦੀਆਂ ਖਬਰਾਂ ਨੇ ਕਿ ਕਈ ਪਵਿੱਤਰ ਸਰੂਪਾਂ ਦੀ ਜਾਣਕਾਰੀ SIT ਨੇ ਹਾਸਲ ਕਰ ਲਈ ਹੈ। ਹੁਣ SIT ਇਹਨਾਂ ਪਵਿੱਤਰ ਸਰੂਪਾਂ ਤੱਕ ਕਿਵੇਂ ਪਹੁੰਚੀ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਅਸਲ ਦੇ ਵਿੱਚ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਟੀਮ ਹੈ, ਉਹਨੇ ਪੂਰੇ ਪੰਜਾਬ ਦੇ ਵਿੱਚ ਇੱਕ ਵਿਸ਼ੇਸ਼ ਅਭਿਆਨ ਚਲਾਇਆ ਇੱਕ ਤਰੀਕੇ ਨਾਲ, ਜਿਹਦੇ ਜ਼ਰੀਏ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਜਿਹੜੇ ਪਵਿੱਤਰ ਸਰੂਪ ਨੇ ਉਹਨਾਂ ਬਾਰੇ ਜਾਣਕਾਰੀ ਹਾਸਲ ਕੀਤੀ ਗਈ, ਭਾਵੇਂ ਵੱਖ-ਵੱਖ ਡੇਰੇ ਹੋਣ, ਭਾਵੇਂ ਵੱਖ-ਵੱਖ ਉਹ ਥਾਵਾਂ ਹੋਣ ਜਿੱਥੇ ਸਰੂਪ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਔਰ ਇਸ ਤੋਂ ਇਲਾਵਾ ਜਿਹੜੇ ਜਿਹੜਾ ਆਪਣਾ ਨੈਟਵਰਕ ਹੁੰਦਾ ਪੁਲਿਸ ਦਾ, ਭਾਵੇਂ ਉਹਦੇ 'ਚ ਇੰਟੈਲੀਜੈਂਸ ਦੀ ਅਸੀਂ ਗੱਲ ਕਰ ਲਈਏ ਜਾਂ ਕਾਊਂਟਰ ਇੰਟੈਲੀਜੈਂਸ ਦੀ ਗੱਲ ਕਰ ਲਈਏ, ਔਰ ਪੁਰਾਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪੁਰਾਣੇ ਲੋਕ ਸੀ ਜਿਨ੍ਹਾਂ ਨੂੰ ਹਟਾਇਆ ਗਿਆ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਹੜੇ ਸੋਲਾਂ ਲੋਕ ਹਟਾਏ ਗਏ ਸੀ, ਹਾਲਾਂਕਿ ਉਹਨਾਂ ਦੇ ਵਿੱਚੋਂ ਦੋ ਵਿਦੇਸ਼ 'ਚ ਨੇ ਔਰ ਦੋ ਦੀ ਦੁਨੀਆ ਤੋਂ ਵਿਦਾਇਗੀ ਹੋ ਗਈ, ਦੋ ਗ੍ਰਿਫਤਾਰ ਨੇ। ਉਸ ਤੋਂ ਇਲਾਵਾ ਜਿਹੜੇ ਦੂਸਰੇ ਲੋਕ ਸੀ ਉਹਨਾਂ ਕਈਆਂ ਦੇ ਨਾਲ ਵੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਰਾਬਤਾ ਬਣਾਇਆ। ਪਤਾ ਲੱਗਿਆ ਕਿ ਉਹਨਾਂ ਦੇ ਜ਼ਰੀਏ ਔਰ ਜਿਹੜੇ ਹੋਰ ਪੰਥ ਹਿਤੈਸ਼ੀ ਹੈ, ਬਹੁਤ ਸਾਰੇ ਲੋਕ ਜਿਨ੍ਹਾਂ ਨੇ ਆਪ ਮੁਹਾਰੇ ਸਿੱਟ ਕੋਲੇ ਆ ਕੇ ਇਹਨਾਂ ਗੱਲਾਂ ਦੀ ਜਾਣਕਾਰੀ ਦਿੱਤੀ ਹੈ ਕਿ ਕਿੱਥੇ-ਕਿੱਥੇ ਪਵਿੱਤਰ ਸਰੂਪ ਪੰਜਾਬ ਦੇ ਵਿੱਚ ਹੈਗੇ ਨੇ। ਹਾਲਾਂਕਿ ਹੁਣ ਸਿੱਟ ਨੇ ਇੱਕ ਪੂਰਾ ਐਸਟੀਮੇਟ ਤਿਆਰ ਕੀਤਾ। ਜੇ ਅਸੀਂ ਗੱਲ ਕਰੀਏ ਤੇ ਸਿੱਟ ਕੋਲੇ ਸੌ ਦੇ ਕਰੀਬ ਆਸ-ਪਾਸ ਜਿਹੜੇ ਪਵਿੱਤਰ ਸਰੂਪ ਨੇ ਉਹਨਾਂ ਦੀ ਜਾਣਕਾਰੀ ਤਾਂ ਆ ਗਈ ਹੈ, ਲੇਕਿਨ ਕਿਉਂਕਿ ਸਿੱਟ ਨੇ ਰਿਕਾਰਡ ਮੰਗਿਆ, ਸਿੱਟ ਕੱਲ ਪਹਿਲਾਂ ਤਾਂ darbar sahib ਕੰਪਲੈਕਸ ਦੇ ਬਾਹਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਫਿਸ ਹੈ ਜਿਹੜਾ ਕੰਪਲੈਕਸ ਦੇ ਨਾਲ ਹੀ ਹੈ, ਉੱਥੇ ਜਿਹੜੇ ਏਆਈਜੀ ਨੇ ਜਗਤਪ੍ਰੀਤ ਸਿੰਘ ਔਰ ਨਾਲ ਸਰਦਾਰ ਹਰਪਾਲ ਸਿੰਘ, ਇਹਨਾਂ ਦੀ ਟੀਮ ਜਿਹੜੀ ਉੱਥੇ ਉਹਨਾਂ ਨੂੰ ਮਿਲਣ ਗਈ ਔਰ ਇਹ ਟੀਮ ਚਾਹੁੰਦੀ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਰਿਕਾਰਡ ਇਹਨਾਂ ਨੂੰ ਮੁਹੱਈਆ ਕਰਾ ਦਿੱਤਾ ਜਾਵੇ ਤਾਂ ਕਿ ਅਗਰ ਇਹਨਾਂ ਨੂੰ ਪਵਿੱਤਰ ਸਰੂਪਾਂ ਦੀ ਜਾਣਕਾਰੀ ਮਿਲਦੀ ਹੈ ਤੇ ਘੱਟੋ ਘੱਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਦੇ ਮੁਤਾਬਕ ਚੈੱਕ ਕਰ ਲਿਆ ਜਾਵੇ ਕਿ ਜਿਹੜੇ ਵੀ ਪਵਿੱਤਰ ਸਰੂਪ ਦੀ ਜਾਣਕਾਰੀ ਉਹਨਾਂ ਕੋਲੇ ਆਈ ਹੈ ਕਿ ਉਹ ਕਾਇਦੇ ਕਾਨੂੰਨ ਨਿਯਮ ਮੁਤਾਬਕ ਬਿਲਕੁਲ ਦਰੁਸਤ ਹੈ। ਭਾਵ ਜਿਹੜੇ ਪਵਿੱਤਰ ਸਰੂਪਾਂ ਦੀ ਜਾਣਕਾਰੀ ਜੁਟਾਈ ਹੈ ਸਿੱਟ ਨੇ ਹਜੇ ਤੱਕ, ਸਿੱਟ ਨੇ ਹਜੇ ਵੈਰੀਫਾਈ ਕਰਨਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਿਕਾਰਡ ਨਾਲ ਮਿਲਾਨ ਕਰਨਾ ਹੈ ਔਰ ਐਸਜੀਪੀਸੀ ਤੋਂ ਉਹਦੇ ਬਾਰੇ ਜਾਣਕਾਰੀ ਵੀ ਜਿਹੜੀ ਹੈ ਉਹ ਲੈ ਸਕਦੀ ਹੈ ਸਿੱਟ, ਤਾਂ ਕਿ ਪਤਾ ਲੱਗ ਸਕੇ ਕਿ ਜਿਸ ਪਵਿੱਤਰ ਸਰੂਪ ਦੇ ਉਹਨਾਂ ਕੋਲੇ ਪਵਿੱਤਰ ਸਰੂਪ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਹੈ, ਇਹ ਪਤਾ ਲੱਗ ਸਕੇ ਕਿ ਸੱਚਮੁੱਚ ਉਹ ਰਿਕਾਰਡ ਦੇ ਵਿੱਚ ਹੈ ਜਾਂ ਉਹ ਰਿਕਾਰਡ ਦੇ ਵਿੱਚ ਦਰਜ ਨਹੀਂ ਹੈ। ਇਹੀ ਕਲੈਰਿਟੀ ਜਿਹੜੀ ਸਿੱਟ ਨੇ ਕਰਨੀ ਹੈ। ਹਾਲਾਂਕਿ ਮੀਡੀਆ ਦੇ ਵਿੱਚ ਬਹੁਤ ਉਤਸੁਕਤਾ ਹੈ ਹਰ ਕਿਸੇ ਨੂੰ, ਪੱਤਰਕਾਰਾਂ ਨੂੰ ਵੀ ਉਤਸੁਕਤਾ ਹੈ ਔਰ ਆਮ ਜਿਹੜੇ ਪੰਥ ਹਿਤੈਸ਼ੀ ਲੋਕ ਹੈ, ਆਮ ਲੋਕ ਨੇ, ਉਹਨਾਂ ਦੇ ਵਿੱਚ ਵੀ ਉਤਸੁਕਤਾ ਹੈ ਕਿ ਜਲਦ ਤੋਂ ਜਲਦ ਸਾਨੂੰ ਪਤਾ ਲੱਗੇ ਕਿ ਜਿਹੜੇ ਪਵਿੱਤਰ ਸਰੂਪ ਸੀ ਜਿਨ੍ਹਾਂ ਬਾਰੇ ਪਤਾ ਨਹੀਂ ਸੀ ਲੱਗ ਰਿਹਾ, ਉਹਨਾਂ ਬਾਰੇ ਸਾਰਾ ਰਿਕਾਰਡ ਮਿਲੇ ਕਿ ਉਹ ਕਿੱਥੇ ਨੇ। ਪਰ ਮੈਨੂੰ ਇਹ ਲੱਗਦਾ ਹੈ ਕਿ ਇਹ ਜਾਂਚ ਹਜੇ ਲੰਬੀ ਚੱਲਣੀ ਹੈ। ਸ਼ੁਰੂਆਤੀ ਕਾਮਯਾਬੀ ਜ਼ਰੂਰ ਸਿੱਟ ਨੇ ਹਾਸਲ ਕਰ ਲਈ ਹੈ ਕਿ ਉਹਨਾਂ ਨੂੰ ਕੁਝ ਸਰੂਪਾਂ ਬਾਰੇ ਜਾਣਕਾਰੀ ਮਿਲੀ ਹੈ, ਲੇਕਿਨ ਪੂਰੇ ਪੰਜਾਬ ਦੇ ਵਿੱਚ ਹਜੇ ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਸਿੱਟ ਨੂੰ ਉਮੀਦ ਹੈ ਕਿ ਉਹਨਾਂ ਨੂੰ ਜਾਣਕਾਰੀ ਮਿਲ ਸਕਦੀ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਰਿਕਾਰਡ ਮਿਲਣਾ ਬਹੁਤ ਮਹੱਤਤਾ ਰੱਖਦਾ ਹੈ। ਕੱਲ੍ਹ ਅੰਮ੍ਰਿਤਸਰ 'ਚ ਵੀ ਉਹਨਾਂ ਨੇ ਦਿੱਤੀ ਆਪਣੀ ਐਪਲੀਕੇਸ਼ਨ ਔਰ ਉਸ ਤੋਂ ਬਾਅਦ ਉਹਨਾਂ ਨੂੰ ਦੱਸਿਆ ਗਿਆ ਕਿ shri Akal takhat sahib ਦੇ jathedar ਨੇ ਜਿਹੜਾ ਹੁਕਮ ਕੀਤਾ ਸੀ ਕਿ ਐਸਜੀਪੀਸੀ ਚੰਡੀਗੜ੍ਹ ਦਫ਼ਤਰ ਦੇ ਜ਼ਰੀਏ ਸਹਿਯੋਗ ਕਰੇਗੀ ਅਗਰ ਸਿੱਟ ਨੂੰ ਕੋਈ ਜਾਣਕਾਰੀ ਚਾਹੀਦੀ ਹੈ। ਗੁਰਬੰਸ ਸਿੰਘ ਬੈਂਸ ਜਿਹੜੇ ਸਿੱਟ ਦੇ ਮੈਂਬਰ ਵੀ ਨੇ, ਜਿਹੜੇ ਸੁਪਰਡੈਂਟ ਆਫ ਪੁਲਿਸ ਨੇ, ਉਹ ਫਿਰ ਚੰਡੀਗੜ੍ਹ ਇੱਕ ਟੀਮ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਬ ਆਫਿਸ ਹੈ ਉੱਥੇ ਗਏ। ਉੱਥੇ ਉਹਨਾਂ ਨੇ ਬਕਾਇਦਾ ਐਪਲੀਕੇਸ਼ਨ ਦਿੱਤੀ ਕਿ ਸਾਨੂੰ ਰਿਕਾਰਡ ਚਾਹੀਦਾ ਹੈ, ਔਰ ਉਹਨਾਂ ਨੇ ਜਿਹੜੇ ਉੱਥੇ ਅਫਸਰ ਸੀ, ਮੁਲਾਜ਼ਮ ਸੀ, ਉਹਨਾਂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਜਾਣਕਾਰੀ ਅਨੁਸਾਰ ਉਹਨਾਂ ਦੇ ਧਿਆਨ ਦੇ ਵਿੱਚ ਪੂਰੀ ਐਪਲੀਕੇਸ਼ਨ ਲਿਆ ਕੇ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਹੀ ਜਿਹੜਾ ਰਿਕਾਰਡ ਹੈ ਉਹ ਸਿੱਟ ਨੂੰ ਦਿੱਤਾ ਜਾਏਗਾ। ਸੋ ਫਿਲਹਾਲ ਸਿੱਟ ਨੂੰ ਰਿਕਾਰਡ ਦਾ ਇੰਤਜ਼ਾਰ ਹੈ ਔਰ ਜਿੱਦਾਂ ਹੀ ਰਿਕਾਰਡ ਸਿੱਟ ਨੂੰ ਮਿਲਦਾ ਹੈ, ਉਸ ਤੋਂ ਬਾਅਦ ਸਿੱਟ ਵੈਰੀਫਾਈ ਕਰਾਏਗੀ ਐਸਜੀਪੀਸੀ ਤੋਂ ਹੀ ਔਰ ਰਿਕਾਰਡ ਦੇ ਨਾਲ ਮਿਲਾਨ ਕਰੇਗੀ। ਫਿਰ ਇਸ ਨਤੀਜੇ ਤੇ ਪਹੁੰਚਿਆ ਜਾ ਸਕਦਾ ਹੈ ਕਿ ਕਿੰਨੇ ਪਵਿੱਤਰ ਸਰੂਪ ਨੇ ਜਿਹੜੇ ਜਿਨ੍ਹਾਂ ਬਾਰੇ ਕੋਈ ਜਾਣਕਾਰੀ ਨਹੀਂ ਸੀ, ਉਹ ਜਾਣਕਾਰੀ ਪੁਲਿਸ ਦੇ ਜ਼ਰੀਏ, ਸਿੱਟ ਦੇ ਜ਼ਰੀਏ ਐਸਜੀਪੀਸੀ ਨੂੰ ਦਿੱਤੀ ਗਈ ਹੈ। ਸੋ ਹਜੇ ਇੰਤਜ਼ਾਰ ਕਰਨਾ ਪੈਣਾ ਹੈ, ਰਿਕਾਰਡ ਕਦੋਂ ਦਿੱਤਾ ਜਾਂਦਾ ਹੈ ਐਸਜੀਪੀਸੀ ਵੱਲੋਂ, ਇਹਦੇ ਉੱਤੇ ਨਜ਼ਰ ਰਹੇਗੀ। ਔਰ ਜਿਹੜੇ ਗੁਰਬੰਸ ਸਿੰਘ ਬੈਂਸ ਨੇ, ਜਿਹੜੇ ਐਸਪੀ ਨੇ, ਉਹਨਾਂ ਨੇ ਆਪਣਾ ਬਿਆਨ ਕੀ ਦਿੱਤਾ, ਉਹਨਾਂ ਦਾ ਬਿਆਨ ਸੁਣਨਾ ਵੀ ਬਹੁਤ ਮਹੱਤਵਪੂਰਨ ਹੈ। ਇੱਕ ਵਾਰੀ ਉਹਨਾਂ ਦਾ ਪੂਰਾ ਬਿਆਨ ਸੁਣ ਲਈਏ।
ਮੇਰਾ ਨਾਮ ਮੇਰਾ ਨਾਮ ਗੁਰਬੰਸ ਸਿੰਘ ਬੈਂਸ ਹੈ ਜੀ। ਮੈਂ ਸੁਪਰਡੈਂਟ ਪੁਲਿਸ ਡਿਟੈਕਟਿਵ ਪਟਿਆਲਾ, ਤੇ ਮੈਂ ਇਹ ਸਿੱਟ, ਜਿਹੜੀ ਸਿੱਟ ਮੁਕੱਦਮਾ ਨੰਬਰ ਇੱਕ ਸੌ ਅਠਾਹਠ ਦੀ ਤਫਤੀਸ਼ ਕਰ ਰਹੀ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਗੁੰਮਸ਼ੁਦਗੀ ਦੇ ਮੁਤੱਲਕ ਹੈ, ਉਹਨਾਂ ਦੇ ਮਿਸਿੰਗ ਦੇ ਮੁਤੱਲਕ ਹੈ, ਮੈਂ ਉਸ ਸਿੱਟ ਦਾ ਮੈਂਬਰ ਹਾਂ। ਤੇ ਅੱਜ ਅਸੀਂ ਐਸਜੀਪੀਸੀ ਦਫ਼ਤਰ ਇੱਥੇ ਸੈਕਟਰ ਪੰਜ ਚੰਡੀਗੜ੍ਹ ਰਿਕਾਰਡ ਦੀ ਰਿਕਾਰਡ ਲੈਣ ਵਾਸਤੇ ਆਏ ਸੀ, ਕਿਉਂਕਿ ਪਿਛਲੇ ਸਮੇਂ ਤੋਂ ਜਦੋਂ ਤੋਂ ਇਸ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ, ਅਸੀਂ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਚਲਾਉਣ ਲਈ, ਸੁਚਾਰੂ ਢੰਗ ਨਾਲ ਚਲਾਉਣ ਲਈ ਔਰ ਬਿਲਕੁਲ ਕਾਨੂੰਨ ਦੇ ਤਹਿਤ ਚਲਾਉਣ ਵਾਸਤੇ ਅਸੀਂ ਐਸਜੀਪੀਸੀ ਤੋਂ ਰਿਕਾਰਡ ਦੀ ਮੰਗ ਕੀਤੀ ਸੀ, ਜੋ ਐਸਜੀਪੀਸੀ ਦੇ ਕੁਝ ਆਪਣੇ ਕਾਰਨਾਂ ਕਰਕੇ ਪਹਿਲਾਂ ਮੰਗ ਸਾਨੂੰ ਜਿਹੜਾ ਰਿਕਾਰਡ ਦੇਣ ਤੋਂ ਮਨ੍ਹਾ ਕਰ ਦਿੱਤਾ ਗਿਆ ਸੀ। ਜਦੋਂ ਕੱਲ ਅਸੀਂ ਟੀਵੀ ਤੇ ਦੇਖਿਆ ਕਿ shri Akal takhat sahib ਦੇ jathedar ਸਾਹਿਬ ਨੇ ਸਹਿਯੋਗ ਕਰਨ ਲਈ ਐਸਜੀਪੀਸੀ ਨੂੰ ਆਦੇਸ਼ ਦੇ ਦਿੱਤਾ, ਉਸ ਉਸ ਮੁਤੱਲਕ ਫਿਰ ਅਸੀਂ ਅੱਜ ਰਿਕਾਰਡ ਲੈਣ ਵਾਸਤੇ ਇੱਥੇ ਐਸਜੀਪੀਸੀ ਦੇ ਦਫ਼ਤਰ ਆਏ ਹਾਂ। ਇੱਥੇ ਮੈਨੂੰ ਸੁਖਮਿੰਦਰ ਸਿੰਘ, ਸਰਦਾਰ ਸੁਖਮਿੰਦਰ ਸਿੰਘ ਜਿਹੜੇ ਸਕੱਤਰ ਨੇ ਐਸਜੀਪੀਸੀ ਦੇ, ਉਹ ਮਿਲੇ ਨੇ ਤੇ ਉਹਨਾਂ ਨੂੰ ਮੈਂ ਇੱਕ ਪੱਤਰ ਦਿੱਤਾ ਜੋ ਸਾਨੂੰ ਰਿਕਾਰਡ ਚਾਹੀਦਾ ਹੈ। ਉਹਨਾਂ ਨੇ ਮੈਨੂੰ ਭਰੋਸਾ ਦਿਵਾਇਆ ਕਿ ਉਹ ਪ੍ਰਧਾਨ ਜੀ ਨਾਲ, ਐਸਜੀਪੀਸੀ ਦੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਬੜੀ ਜਲਦੀ ਇਹ ਰਿਕਾਰਡ ਮੁਹੱਈਆ ਕਰਵਾਉਣਗੇ, ਔਰ ਜਿਵੇਂ ਹੀ ਰਿਕਾਰਡ ਸਾਨੂੰ ਐਸਜੀਪੀਸੀ ਤੋਂ ਰਿਕਾਰਡ ਹਾਸਲ ਕਰ ਜਾਂਦਾ, ਉਸ ਤੋਂ ਬਾਅਦ ਸਾਡੀ ਤਫਤੀਸ਼ ਅੱਗੇ ਤੱਕ ਜਾਊਗੀ। ਔਰ ਕਿਉਂਕਿ ਇਹ ਇੱਕ ਬਹੁਤ ਸੰਵੇਦਨਸ਼ੀਲ ਮਸਲਾ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤੱਲਕ ਮਸਲਾ ਹੈ, ਇਸ ਕਰਕੇ ਅਸੀਂ ਹਰ ਪਹਿਲੂ ਦੀ ਡੂੰਘਾਈ ਨਾਲ ਤਫਤੀਸ਼ ਕਰਕੇ ਇਹਨੂੰ ਲੌਜੀਕਲ ਐਂਡ ਤੱਕ, ਕਨਕਲੂਡ ਕਨਕਲੂਡਿੰਗ ਐਂਡ ਤੱਕ ਜਾਵਾਂਗੇ।
ਕੋਈ ਸਮਾਂ ਸਮਾਂ ਤੈਅ ਕੀਤਾ ਗਿਆ ਕਿੰਨੀ ਤਰੀਕ ਤੱਕ ਰਿਕਾਰਡ ਦੀ ਮੰਗ ਹੋਈ ਹੈ?
ਦੇਖੋ, ਸਾਨੂੰ ਤਾਂ ਰਿਕਾਰਡ ਅਸੀਂ ਫੌਰਨ ਮੰਗ ਕੀਤੀ ਹੈ ਕਿ ਸਾਨੂੰ ਰਿਕਾਰਡ ਮੁਹੱਈਆ ਕੀਤਾ ਜਾਵੇ। ਸਾਨੂੰ ਇਹ ਸੀ ਕਿ ਹੋ ਸਕਦਾ ਹੈ ਰਿਕਾਰਡ ਇੱਥੇ ਹੋਵੇ, ਲੇਕਿਨ ਜਿਹੜੇ ਸਕੱਤਰ ਸਾਨੂੰ ਇੱਥੇ ਮਿਲੇ ਨੇ, ਉਹਨਾਂ ਨੇ ਮੈਨੂੰ ਦੱਸਿਆ ਕਿ ਉਹ ਆਪਣੇ ਪ੍ਰਧਾਨ ਜੀ ਨਾਲ ਉਹਨਾਂ ਦਾ ਤਾਲਮੇਲ ਹੋ ਗਿਆ, ਉਹ ਆਪਣੇ ਪ੍ਰਧਾਨ ਜੀ ਨਾਲ ਗੱਲ ਕਰਕੇ ਸਾਨੂੰ ਸੂਚਿਤ ਕਰਨਗੇ, ਫਿਰ ਉਸ ਤੋਂ ਬਾਅਦ ਸਾਨੂੰ ਰਿਕਾਰਡ ਮੁਹੱਈਆ ਕਰਵਾਉਣਗੇ।
ਮਾਨਯੋਗ ਹਾਈ ਕੋਰਟ ਦਾ ਆਰਡਰ ਹੈ, ਇਹਦੇ ਜਿਹੜੇ ਗੁਰੂ ਸਾਹਿਬ ਦੇ ਸਰੂਪ ਚੋਰੀ ਹੋਏ ਆ ਵੀ ਉਹਨਾਂ ਤੇ ਐਕਸ਼ਨ ਲਓ। ਤੇ ਅਸੀਂ ਜਿਹੜੀ ਸਦਭਾਵਨਾ ਗਰੁੱਪ ਹੈ ਜਾਂ ਜਿੰਨੇ ਵੀ ਸਿੱਖ ਸੰਸਥਾਵਾਂ ਨੇ ਜਿਹੜੀਆਂ ਧਰਨਾ ਲਾਈ ਬੈਠੀਆਂ ਸੀ, ਉਹਨਾਂ ਦੇ ਜਿਹੜੇ ਜਿੰਨੇ ਵੀ ਹੈਗੇ ਨੇ, ਉਹਨਾਂ ਨਾਲ ਗੱਲਬਾਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਲਾਂ ਬੰਦਿਆਂ ਦੀ ਇੱਕ ਲਿਸਟ ਜਾਰੀ ਕੀਤੀ ਹੋਈ ਹੈ ਕਿ ਇਹ ਬੰਦੇ ਦੋਸ਼ੀ ਇਹਦੇ ਚ ਉਹਨਾਂ ਨੇ ਆਪਦੀ ਜਾਂਚ ਦੇ ਵਿੱਚ ਮੰਨੇ ਹੋਏ ਨੇ, ਤੇ ਅਸੀਂ ਉਹਨਾਂ ਤੇ ਐਫ ਆਈ ਆਰ ਕਰਨੀ। ਐਫ ਆਈ ਆਰ ਕਰਕੇ ਹੁਣ ਉਹ ਉਹਨੂੰ ਇਸ ਮੁੱਦੇ ਨੂੰ ਲੈ ਕੇ ਜਾ ਰਹੇ ਨੇ ਵੀ ਇਹ ਤਾਂ ਜੀ ਪੈਸਿਆਂ ਦਾ ਲੈਣ ਦੇਣ ਦਾ ਹਿਸਾਬ ਹੈ। ਪੈਸਿਆਂ ਦਾ ਤਾਂ ਕੋਈ ਵੀ ਨਹੀਂ, ਮੇਰੇ ਖਿਆਲ 'ਚ ਤੁਹਾਡੇ ਚੋਂ ਵੀ ਨਹੀਂ ਕੋਈ ਪੈਸਿਆਂ ਬਾਰੇ ਤਾਂ ਪੁੱਛੂਗਾ ਵੀ ਪੈ ਵੀ ਉਹਦੇ ਪੈਸੇ, ਮੈਂ ਕਿਹਾ ਸਰੂਪ ਕਿੱਧਰ ਗਏ? ਉਹ ਜਿਹੜੀ SIT ਬਣਾਈ ਹੈ ਨਾ, ਉਹ ਚੋਰੀ ਹੋਏ ਜਾਂ ਗਾਇਬ ਹੋਏ ਜਾਂ ਕਿਤੇ ਵੀ ਚਲੇ ਗਏ ਜਿਹੜੇ ਸਰੂਪ ਲੱਭਣ ਵਾਸਤੇ ਬਣਾਈ ਹੈ ਜੀ, ਪੈਸੇ ਲੱਭਣ ਵਾਸਤੇ ਤਾਂ ਨਹੀਂ ਬਣਾਈ ਨਾ। ਉਹ ਇਹਨੂੰ ਡਾਈਵਰਟ ਕਰਨਾ ਚਾਹੁੰਦੇ ਨੇ। ਤੇ ਹਜੇ ਮਤਲਬ ਜਿਹੜੇ ਉਹ 'ਚ ਬੰਦੇ ਗ੍ਰਿਫਤਾਰ ਕੀਤੇ ਨੇ, ਉਹ ਹਜੇ ਪੁਲਿਸ ਰਿਮਾਂਡ ਤੇ ਨੇ, ਫਿਰ ਰਿਪੋਰਟ ਬਣੂਗੀ। ਪਹਿਲੀ ਕਿਉਂ ਕਹੀ ਜਾਂਦੇ ਨੇ ਮੈਂ ਇਹਨੂੰ ਫੜਨਗੇ ਜਾਂ ਉਹਨੂੰ ਫੜਨਗੇ, ਹਨਾ? ਉਹ ਤਾਂ ਫਿਰ ਚੋਰ ਦੇ ਦਿਲ 'ਚ ਪਾਲਾ ਹੁੰਦਾ, ਉਹਨੂੰ ਐਂ ਲੱਗਦਾ ਹੋਣਾ ਵੀ ਮੈਨੂੰ ਫੜਨਗੇ, ਜਾਂ ਜਾਂ ਉਹਨੇ ਉਹਨੇ ਕੀਤਾ ਹੋਣਾ ਕਿ ਮੈਨੂੰ ਬਚਾਉਣ ਵਾਸਤੇ ਕੋਈ ਕਿਸੇ ਨੂੰ ਢਾਲ। ਅਸੀਂ ਕੋਈ ਇਹਦੇ 'ਚ ਨਾ ਹੀ ਕੋਈ ਸਾਡਾ ਕੰਪੀਟੀਸ਼ਨ, ਨਾ ਕੋਈ ਮੱਥਾ ਲਾਉਣ ਵਾਲੀ ਗੱਲ, ਹਨਾ? ਮੈਨੂੰ ਬੁਲਾਇਆ, ਮੈਨੂੰ ਮੈਂ ਨੀਵਾਂ ਹੋ ਕੇ ਜਾਊਂਗਾ।
ਡੱਲਾ ਜੀ, ਸ਼੍ਰੀ Akal takhat sahib ਤੋਂ ਇੱਕ ਹੋਰ ਚਿੱਠੀ Bhagwant mann ਨੂੰ ਭੇਜੀ ਗਈ ਹੈ, ਜਿਸ ਵਿੱਚ ਕਿ Bhagwant mann ਨੂੰ ਆਪਣਾ ਸਪਸ਼ਟੀਕਰਨ ਦੇਣ ਦੇ ਲਈ ਸ਼ਾਮ ਸਾਢੇ ਚਾਰ ਵਜੇ ਦਾ ਸਮਾਂ ਦਿੱਤਾ ਗਿਆ ਹੈ ਪੰਦਰਾਂ ਤਰੀਕ ਨੂੰ। ਸੋ ਇਸ ਚਿੱਠੀ ਦੇ ਆਲੇ ਦੁਆਲੇ ਵੀ ਕਈ ਸਵਾਲ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਉੱਤਰ ਕੀ ਹੋ ਸਕਦੇ ਨੇ? ਤੇ ਪਤਾ ਇਹ ਵੀ ਚੱਲਿਆ ਕਿ ਮੁੱਖ ਮੰਤਰੀ Bhagwant mann ਰਾਸ਼ਟਰਪਤੀ ਮੁਰਮੂ ਦਾ ਜਿਹੜਾ ਸਮਾਗਮ ਹੈ ਉਸ ਤੋਂ ਗੈਰ ਹਾਜ਼ਰ ਰਹਿਣਗੇ ਤੇ ਉਹ ਸਵੇਰੇ ਸਵੇਰੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚ ਕਰਨਗੇ ਆਪਣਾ ਸਪਸ਼ਟੀਕਰਨ ਦੇਣ ਦੇ ਲਈ। ਸੋ ਇਸ ਇਸ ਸਭ ਦੇ ਪਿੱਛੇ ਜੋ ਹੈ ਮੁੱਖ ਮੰਤਰੀ Bhagwant mann ਦੀ ਰਣਨੀਤੀ ਕੀ ਨਜ਼ਰ ਆ ਰਹੀ ਹੈ, ਵੱਖ-ਵੱਖ ਸਥਿਤੀਆਂ ਨੂੰ ਵੇਖਦਿਆਂ ਹੋਇਆਂ ਜ਼ਰੂਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਮੁੱਖ ਮੰਤਰੀ Bhagwant mann ਨੇ ਤਾਂ ਉਸੇ ਦਿਨ ਹੀ ਸਾਫ਼ ਕਰ ਦਿੱਤਾ ਸੀ ਜਿਸ ਦਿਨ ਸ਼੍ਰੀ Akal takhat sahib ਦੇ ਸਕੱਤਰੇਤ ਵੱਲੋਂ ਉਹਨਾਂ ਨੂੰ ਚਿੱਠੀ ਮਿਲੀ ਸੀ ਕਿ ਉਹਨਾਂ ਨੂੰ ਦਸ ਵਜੇ ਸੱਦਿਆ ਗਿਆ ਸ਼੍ਰੀ Akal takhat sahib ਦੇ jathedar ਦੇ ਹੁਕਮਾਂ ਦੇ ਮੁਤਾਬਕ ਸਪਸ਼ਟੀਕਰਨ ਦੇਣ ਦੇ ਲਈ। ਔਰ Bhagwant mann ਨੇ ਉਸੇ ਦਿਨ ਸਾਫ਼ ਕਰਤਾ ਸੀ ਕਿ ਉਸ ਦਿਨ ਬੀਬੀ ਮੂਰਮੂ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਦਾ ਸਮਾਗਮ ਹੈ ਅੰਮ੍ਰਿਤਸਰ ਦੇ ਵਿੱਚ, ਪਰ ਉਹ ਉਹ ਉੱਥੇ ਨਹੀਂ ਜਾਣਗੇ। ਉਹਨਾਂ ਉਹ ਹਰ ਹਾਲਤ ਦੇ ਵਿੱਚ ਨੰਗੇ ਪੈਰ ਸ਼੍ਰੀ Akal takhat sahib ਵਿਖੇ ਸਕੱਤਰੇਤ ਵਿਖੇ ਪਹੁੰਚਣਗੇ। ਹੁਣ ਕੱਲ ਜਿਹੜੇ ਬਗੀਚਾ ਸਿੰਘ ਨੇ, ਜਿਹੜੇ ਸ਼੍ਰੀ Akal takhat sahib ਤੋਂ ਜਿਨ੍ਹਾਂ ਦੇ ਹਵਾਲੇ ਦੇ ਨਾਲ ਚਿੱਠੀ ਭੇਜੀ ਗਈ ਹੈ, ਜਿਹੜੇ ਸਕੱਤਰ ਨੇ, ਇੰਚਾਰਜ ਨੇ ਬਗੀਚਾ ਸਿੰਘ ਸਕੱਤਰੇਤ ਸ਼੍ਰੀ Akal takhat sahib ਦੇ, ਉਹਨਾਂ ਨੇ ਚਿੱਠੀ ਭੇਜੀ ਹੈ। ਉਹਨਾਂ ਨੇ ਇਹ ਕਿਹਾ ਕਿ ਭਗਵੰਤ ਸਿੰਘ ਮਾਨ ਵੱਲੋਂ, ਉਹਨਾਂ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਵੱਲੋਂ ਜਾਰੀ ਕੀਤੇ ਗਏ ਬਿਆਨ ਵਿੱਚ ਆਪਣੇ ਰੁਝੇਵਿਆਂ ਦਾ ਹਵਾਲਾ ਦਿੱਤਾ ਗਿਆ, ਇਸ ਲਈ ਸਤਿਕਾਰਯੋਗ ਸਿੰਘ ਸਾਹਿਬ jathedar ਸ਼੍ਰੀ Akal takhat sahib ਜੀ ਵੱਲੋਂ ਹੋਏ ਆਦੇਸ਼ ਅਨੁਸਾਰ ਲਿਖਿਆ ਜਾਂਦਾ ਹੈ ਕਿ ਤੁਸੀਂ ਹੁਣ ਮਿਤੀ ਪੰਦਰਾਂ ਜਨਵਰੀ ਨੂੰ ਪੰਦਰਾਂ ਜਨਵਰੀ ਵੀਹ ਸੌ ਚੌਵੀ ਨੂੰ ਸੰਧਿਆ ਵੇਲੇ ਅੱਠ ਤੀਹ ਵਜੇ, ਸਾਢੇ ਚਾਰ ਵਜੇ, ਚਾਰ ਤੀਹ ਵਜੇ ਵੀ ਸ਼ਾਮ ਸਾਢੇ ਚਾਰ ਵਜੇ ਆਪਣਾ ਸਪਸ਼ਟੀਕਰਨ ਦੇਣ ਲਈ ਸਕੱਤਰੇਤ ਸ਼੍ਰੀ Akal takhat sahib ਵਿਖੇ ਪਹੁੰਚੋ ਪੁੱਜਣਾ ਹੈ। ਹਾਲਾਂਕਿ Bhagwant mann ਨੇ ਵੀ ਕੱਲ੍ਹ ਟਵੀਟ ਕੀਤਾ। Bhagwant mann ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਿਸੇ ਤਰ੍ਹਾਂ ਦਾ ਵੀ ਸਮੇਂ ਦੇ ਵਿੱਚ ਤਬਦੀਲੀ ਦੀ ਮੰਗ ਨਹੀਂ ਕੀਤੀ, ਉਹ ਹਾਜ਼ਰ ਰਹਿਣਗੇ, ਪੂਰਾ ਦਿਨ ਉਹ ਉਪਲਬਧ ਨੇ ਔਰ ਉਹਨਾਂ ਨੇ ਰਾਸ਼ਟਰਪਤੀ ਜੀ ਦੇ ਪ੍ਰੋਗਰਾਮ ਦੇ ਵਿੱਚ ਨਹੀਂ ਜਾਣਾ। ਉਸੇ ਦਿਨ ਹੀ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ। ਹਾਲਾਂਕਿ ਇਹ ਕਿਸ ਪੱਧਰ ਦੇ ਉੱਤੇ ਕਨਫਿਊਜ਼ਨ ਰਹੀ ਕਿ ਸ਼੍ਰੀ Akal takhat sahib ਦੇ ਸਕੱਤਰੇਤ ਵੱਲੋਂ ਜਿਹੜੀ ਇਹ ਚਿੱਠੀ ਭੇਜੀ ਗਈ ਹੈ, ਪਰ ਇੱਕ ਗੱਲ ਸਾਫ਼ ਹੈ, ਮੁੱਖ ਮੰਤਰੀ Bhagwant mann ਰਾਸ਼ਟਰਪਤੀ ਮੁਰਮੂ ਦੇ ਸਮਾਗਮ ਦੇ ਵਿੱਚ ਨਹੀਂ ਜਾਣਗੇ, ਜਿਸ ਤਰ੍ਹਾਂ ਦੀਆਂ ਜਾਣਕਾਰੀਆਂ ਨੇ। ਭਾਵੇਂ ਉਹਨਾਂ ਨੂੰ ਸਾਢੇ ਚਾਰ ਵਜੇ ਸੱਦਿਆ ਗਿਆ, ਪਰ ਲੱਗਦਾ ਇਹ ਹੈ ਕਿ ਮੁੱਖ ਮੰਤਰੀ Bhagwant mann ਵਕਤ ਰਹਿੰਦੇ ਹੀ, ਹੋ ਸਕਦਾ ਉਹ ਦਸ ਵਜੇ ਤੋਂ ਪਹਿਲਾਂ ਹੀ ਸ਼੍ਰੀ ਅੰਮ੍ਰਿਤਸਰ sahib ਵਿਖੇ ਪਹੁੰਚ ਜਾਣ। ਹੁਣ ਇਹਦੇ ਪਿੱਛੇ ਰਣਨੀਤੀ ਇਹ ਮੰਨੀ ਜਾਂਦੀ ਹੈ ਕਿ ਮੁੱਖ ਮੰਤਰੀ ਬਿਲਕੁਲ ਵੀ ਇਹ ਸੁਨੇਹਾ ਨਹੀਂ ਦੇਣਾ ਚਾਹੁੰਦੇ ਕਿਸੇ ਨੂੰ ਕਿ ਉਹ ਜੋ ਉਹਨਾਂ ਨੂੰ ਹੁਕਮ ਹੋਇਆ ਸੀ ਉਹਦੇ ਤੋਂ ਉਹ ਪਿੱਛੇ ਹਟਣਗੇ, ਕਿਉਂਕਿ ਜਦੋਂ Bhagwant mann ਨੇ ਇਹ ਕਿਹਾ ਕਿ ਉਹ ਚਾਹੁੰਦੇ ਨੇ ਕਿ ਜਿਸ ਦਿਨ ਉਹ ਸਪਸ਼ਟੀਕਰਨ ਦੇਣ ਜਾਣ ਉਹਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ, ਕਿਉਂਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਦੇ ਉਹਨਾਂ ਨੂੰ ਟੈਲੀਫੋਨ ਆ ਰਹੇ ਨੇ, ਪੰਥਕ ਲੋਕਾਂ ਦੇ ਉਹਨਾਂ ਨੂੰ ਟੈਲੀਫੋਨ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹ ਚਾਹੁੰਦੇ ਸੀ ਕਿ ਜਿਹੜੇ ਵੀ ਉਹ ਸਬੂਤ ਲੈ ਕੇ ਜਾਣ, ਸਪਸ਼ਟੀਕਰਨ ਦੇ ਤੌਰ ਤੇ ਆਪਣੀ ਗੱਲ ਰੱਖਣ, ਉਹ ਪੂਰੀ ਦੁਨੀਆ ਦੇ ਵਿੱਚ ਸਿੱਖ ਲੋਕਾਂ ਦੇ ਵਿੱਚ ਚਲੀ ਜਾਵੇ। ਪਰ ਉਸ ਵੇਲੇ ਫਿਰ ਇੱਕ ਵੱਡਾ ਰਾਜਨੀਤਿਕ ਹਮਲਾ Bhagwant mann ਦੇ ਇਸ ਬਿਆਨ ਤੇ ਵੀ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ Bhagwant mann Akal takhat sahib ਨੂੰ ਚੁਣੌਤੀ ਦੇ ਰਹੇ ਨੇ, ਸ਼੍ਰੀ Akal takhat sahib ਨਾਲ ਮੱਥਾ ਲਾ ਰਹੇ ਨੇ। ਜਿਸ ਤੋਂ ਬਾਅਦ ਫਿਰ ਕਿਹਾ ਮੁੱਖ ਮੰਤਰੀ ਨੇ ਕਿ ਉਹ ਸਿਰਫ ਸਪਸ਼ਟੀਕਰਨ ਦੇਣ ਜਾਣਗੇ ਕਿਉਂਕਿ ਉਹਨਾਂ ਨੂੰ ਸੱਦਿਆ ਗਿਆ, ਉਹ ਨੰਗੇ ਪੈਰੀ ਜਾਣਗੇ, ਨਿਮਾਣਾ ਸਿੱਖ ਬਣ ਕੇ ਜਾਣਗੇ, ਸੋ ਉਹਨਾਂ ਦੀ ਔਕਾਤ ਨਹੀਂ ਹੈ ਕਿ ਉਹ ਚੈਲੰਜ ਕਰਨ ਸ਼੍ਰੀ Akal takhat sahib ਨੂੰ ਜਾਂ ਮੱਥਾ ਲਾਉਣ। ਹੁਣ ਅਜਿਹੇ ਹਾਲਾਤਾਂ ਦੇ ਵਿੱਚ Bhagwant mann ਦਾ ਪੰਦਰਾਂ ਜਨਵਰੀ ਸਵੇਰੇ ਦਸ ਵਜੇ ਜਾਣਾ ਤੈਅ ਮੰਨਿਆ ਜਾ ਰਿਹਾ ਸੀ, ਪਰ ਇਸੇ ਦਰਮਿਆਨ ਜਿਹੜੀ ਕੱਲ੍ਹ ਚਿੱਠੀ ਆਈ ਹੈ ਉਸ ਤੋਂ ਬਾਅਦ ਭਾਵੇਂ ਕਿਹਾ ਗਿਆ ਉਹਨਾਂ ਨੂੰ ਕਿ ਤੁਸੀਂ ਸਾਢੇ ਚਾਰ ਵਜੇ ਆਉਣਾ ਹੈ, ਪਰ ਇਹ ਸੂਤਰਾਂ ਤੋਂ ਜਾਣਕਾਰੀ ਹੈ ਕਿ ਉਹ ਲਗਭਗ ਦਸ ਵਜੇ ਤੋਂ ਪਹਿਲਾਂ ਹੀ ਸ਼੍ਰੀ ਅੰਮ੍ਰਿਤਸਰ sahib ਪਹੁੰਚਣਗੇ। ਫਿਰ ਭਾਵੇਂ ਉਹ ਨਵੇਂ ਹੁਕਮ ਦੇ ਮੁਤਾਬਕ ਸ਼ਾਮ ਨੂੰ ਸਾਢੇ ਚਾਰ ਵਜੇ ਉੱਥੇ ਸਪਸ਼ਟੀਕਰਨ ਦੇਣ ਲਈ ਜਾਣ, ਪਰ ਉਹ ਸਵੇਰੇ ਪਹੁੰਚ ਸਕਦੇ ਨੇ। ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਮੁੱਖ ਮੰਤਰੀ ਕਰਨਗੇ ਕਿ ਜੋ ਹੁਕਮ ਉਹਨਾਂ ਨੂੰ ਹੋਇਆ ਉਹ ਉਸ ਹੁਕਮ ਲਈ ਪਾਬੰਦ ਨੇ ਔਰ ਉਹ ਕਿਸੇ ਹੋਰ ਸਮਾਗਮ ਦੇ ਵਿੱਚ ਨਹੀਂ ਜਾਣਗੇ। ਸੋ ਰਾਸ਼ਟਰਪਤੀ ਮੁਰਮੂ ਦੇ ਸਮਾਗਮ ਦੇ ਵਿੱਚ ਉਹਨਾਂ ਦਾ ਨਾ ਜਾਣਾ ਇਹ ਇੱਕ ਬਹੁਤ ਵੱਡਾ ਸੰਕੇਤ ਹੋਏਗਾ ਉਹਨਾਂ ਵੱਲੋਂ ਜਿਹੜਾ ਦਿੱਤੇ ਜਾਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਰਾਸ਼ਟਰਪਤੀ ਦੇ ਆਉਣ ਦੇ ਬਾਵਜੂਦ ਵੀ ਉਹ ਉੱਥੇ ਨਹੀਂ ਗਏ, ਕਿਉਂਕਿ ਉਹਨਾਂ ਨੂੰ ਸ਼੍ਰੀ Akal takhat sahib ਦੇ jathedar ਨੇ ਹੁਕਮ ਕਰਕੇ ਸਕੱਤਰੇਤ ਤੇ ਬੁਲਾਇਆ ਸੀ। ਸੋ ਇਹ ਹੁਣ ਬੜਾ ਅਹਿਮ ਰਹੇਗਾ ਮੁੱਖ ਮੰਤਰੀ Bhagwant mann ਦਾ ਅੰਮ੍ਰਿਤਸਰ ਦਾ ਦੌਰਾ ਤੇ ਸਪਸ਼ਟੀਕਰਨ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਪੰਜਾਬ ਦੀ ਸਿਆਸਤ ਨਾਲ ਜੁੜੇ ਕਈ ਅਹਿਮ ਮੁੱਦਿਆਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਚੈਨਲ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਵੀ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਕਰਦੇ ਨੇ। ਫਿਲਹਾਲ ਇਸੇ ਦੇ ਨਾਲ ਮੈਨੂੰ ਯਾਨੀ Harjot Kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣੀ ਵੀਡੀਓ ਬਣਾ ਕੇ ਜਾਂ ਪ੍ਰੈਸ ਨੋਟ ਸਾਡੇ ਤੱਕ ਭੇਜ ਸਕਦੇ ਹੋ। ਅਸੀਂ ਕਿਸੇ ਵੀ ਵਿਸ਼ੇ ਤੇ ਤੁਹਾਡੀ ਅਸਹਿਮਤੀ ਦਾ ਤੁਹਾਡਾ ਪੱਖ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।